ਲਖਨਊ ਦੇ ਵਿੱਚ ਵਾਰ ਹੰਗਾਮਾ ਜਿਹਾ ਹੋ ਗਿਆ। ਉਰਦੂ ਦਾ ਸ਼ਾਇਰ ਕਹਿੰਦਾ ਮੇਰੇ ਵਰਗੀ ਸ਼ਾਇਰੀ ਉਰਦੂ 'ਚ ਕੋਈ ਨਹੀਂ ਕਰ ਸਕਦਾ। ਪਿੱਛੇ ਇੱਕ ਪੰਜਾਬੀ ਬੈਠੇ, ਕਹਿੰਦਾ ਬਹਿ ਜਾ ਚੁੱਪ ਕਰਕੇ, ਨੱਕ ਤੇ ਖਾਏਗਾ ਮੁੱਕੀ। ਕਹਿੰਦਾ ਜੋ ਮਜ਼ਾ ਪੰਜਾਬੀ 'ਚ ਉਰਦੂ 'ਚ ਕਿੱਥੇ? कहता भाई जान आप गुस्सा मत कीजिए, आप स्टेज पर आ जाइए, मैं कुछ एक शेर अर्ज करता हूँ उर्दू में, उसका तर्जमा पंजाबी में करके दिखाए तो हम मान जाए। ਕਹਿੰਦਾ ਕਹਾਣੀ ਕੋਈ ਨਹੀਂ ਮਾਰਿਆ। ਦੋਵੇਂ ਦੋ ਮਾਈਕਾਂ ਤੇ ਖੜੇ ਹੋ ਗਏ, ਉਰਦੂ ਦਾ ਤਰਜਮਾ ਪੰਜਾਬੀ 'ਚ ਹੋ ਰਿਹਾ। ਕਿੱਦਾਂ ਹੋ ਰਿਹਾ? हाजरीन, मैं आपके सामने कुछ एक शेर अर्ज करने जा रहा हूँ, शायद आप गौर फरमाएंगे। ਕਹਿੰਦਾ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡੇ ਸਾਹਮਣੇ ਕੁਝ ਦੋਹੇ ਰੱਖਣ ਲੱਗਿਆ, ਮੈਨੂੰ ਉਮੀਦ ਹੈ ਤੁਸੀਂ ਧਿਆਨ ਦਿਓਗੇ। सबसे पहला शेर अर्ज करता हूँ, तुम कातिल तुम्हारी आंखें कातिल। ਕਹਿੰਦਾ ਪਹਿਲਾ ਦੋਹਾ ਰੱਖਣ ਲੱਗਿਆ, ਤੂੰ ਖੂਨੀ ਤੇਰੀਆਂ ਅੱਖਾਂ ਖੂਨੀ। तुम कातिल तुम्हारी आंखें कातिल तुम्हारी भौएं कातिल। ਕਹਿੰਦਾ ਤੂੰ ਖੂਨੀ ਤੇਰੀਆਂ ਅੱਖਾਂ ਖੂਨੀ, ਤੇਰੇ ਭਰਭੱਟੇ ਖੂਨੀ। कहता तुम कातिल तुम्हारी आंखें कातिल तुम्हारी भौएं कातिल तुम्हारी गाल पे काला तिल कातिल। ਕਹਿੰਦਾ ਤੂੰ ਖੂਨੀ ਤੇਰੀਆਂ ਅੱਖਾਂ ਖੂਨੀ, ਤੇਰੇ ਭਰਭੱਟੇ ਖੂਨੀ, ਤੇਰੀ ਗਾਲ ਤੇ ਕਾਲਾ ਮੋਗਾ ਖੂਨੀ। कहता तुम कातिल तुम्हारी आंखें कातिल तुम्हारी भौएं कातिल तुम्हारी गाल पे काला तिल कातिल, तुम शीशा ना देखो ऐ जालिम कहीं टकरा ना जाए कातिल से कातिल। ਕਹਿੰਦਾ ਤੂੰ ਖੂਨੀ ਤੇਰੀਆਂ ਅੱਖਾਂ ਖੂਨੀ, ਤੇਰੇ ਭਰਭੱਟੇ ਖੂਨੀ, ਤੇਰੀ ਗਾਲ ਤੇ ਕਾਲਾ ਮੋਗਾ ਖੂਨੀ, ਦੁਸ਼ਮਣੇ ਤੂੰ ਸ਼ੀਸ਼ਾ ਨਾ ਦੇਖ ਕਿਤੇ ਭਿੜ ਜਾਣ ਖੂਨੀ ਨਾਲ ਖੂਨੀ। दूसरा शेर अर्ज कर रहा हूं, अभी आए अभी बैठे अभी दामन संभाला है। ਕਹਿੰਦਾ ਦੂਜਾ ਦੋਹਾ ਰੱਖਣ ਲੱਗਿਆ, ਹੁਣੇ ਆਈ ਹੈ ਹੁਣੇ ਬੈਠੀ ਹੈ ਹੁਣੇ ਚੁੰਨੀ ਠੀਕ ਕੀਤੀ। अभी आए अभी बैठे अभी दामन संभाला है, तेरी जौं जौं ने खुदा की कसम हमारा दम निकाला है। ਕਹਿੰਦਾ ਹੁਣੇ ਆਈ ਹੈ ਹੁਣੇ ਬੈਠੀ ਹੈ ਹੁਣੇ ਚੁੰਨੀ ਠੀਕ ਕੀਤੀ ਹੈ, ਤੇਰੀ ਜੌਂ ਜੌਂ ਨੇ ਧਰਮ ਨਾਲ ਸਾਡੀ ਜਾਨ ਕੱਢਤੀ। आखिरी शेर अर्ज कर रहा हूं, हसीनों की महफिल में न जाने किसने किसको किस किया। ਕਹਿੰਦਾ ਔਖਾ ਜਰਾ ਦੁਬਾਰਾ ਕਹਿ ਕੇ ਦਿਖਾ। कहता हसीनों की महफिल में न जाने किसने किसको किस किया। ਕਹਿੰਦਾ ਹਾ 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 ਬੜਾ ਮਿੱਠਾ ਦੋਹਾ। ਕਹਿੰਦਾ ਕੁੜੀਆਂ ਦੇ ਝੁੰਡ ਚੋਂ ਨਾ ਜਾਣੇ ਕਿੰਨੇ ਕਿਹਦੀ ਬੁੱਕੀ ਲੈ ਲਈ। ਮਿਸਟਰ ਹਰਦੀਪ।
ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਹਾਏ ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਤੈਨੂੰ ਕੀ ਮੁਕਲਾਵਾ ਤਾਰੂ, ਨੀ ਪਿੱਛੇ ਰੋਂਦਾ ਯਾਰ ਛੱਡ ਗਈ।
ਅੱਖੀਆਂ ਚੋਂ ਪਿਆ ਚੋਮਦਾ ਖੂਨ ਹਿਜਰ ਦਾ ਬਣ ਕੇ ਪਾਣੀ। ਅੱਖੀਆਂ ਚੋਂ ਪਿਆ ਚੋਮਦਾ ਖੂਨ ਹਿਜਰ ਦਾ ਬਣ ਕੇ ਪਾਣੀ। ਨੀ ਮਾਪੇ ਤੈਨੂੰ ਕੱਟ ਰੋਣਗੇ, ਬਾਲਾ ਰੋਣਗੇ ਦਿਲਾਂ ਦੇ ਜਾਨੀ। ਨੀ ਮਾਪੇ ਤੈਨੂੰ ਕੱਟ ਰੋਣਗੇ, ਬਾਲਾ ਰੋਣਗੇ ਦਿਲਾਂ ਦੇ ਜਾਨੀ। ਨੀ ਹਿੱਕ 'ਚ ਤੰਦੂਰ ਮੱਚਦਾ, ਹਾਏ ਨੀ ਹਿੱਕ 'ਚ ਤੰਦੂਰ ਮੱਚਦਾ, ਕਿਹੜਾ ਤਪੇ ਹੋਏ ਦਿਲ ਨੂੰ ਠਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਤੈਨੂੰ ਕੀ ਮੁਕਲਾਵਾ ਤਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ। ਪੱਤਣਾ ਤੇ ਲੱਗੀ ਟੁੱਟ ਗਈ, ਸੋਹਣੇ ਯਾਰ ਦੇ ਸੀਨੇ 'ਚ ਸੱਲ ਪਾਇਆ। ਪੱਤਣਾ ਤੇ ਲੱਗੀ ਟੁੱਟ ਗਈ, ਸੋਹਣੇ ਯਾਰ ਦੇ ਸੀਨੇ 'ਚ ਸੱਲ ਪਾਇਆ। ਗਲੀਆਂ ਦੇ ਕੱਖਾਂ ਵਾਂਗ ਨੀ ਮੇਰੀ ਜਿੰਦੜੀ ਨੂੰ ਮਿੱਟੀ 'ਚ ਰੁਲਾਇਆ। ਗਲੀਆਂ ਦੇ ਕੱਖਾਂ ਵਾਂਗ ਨੀ ਮੇਰੀ ਜਿੰਦੜੀ ਨੂੰ ਮਿੱਟੀ 'ਚ ਰੁਲਾਇਆ। ਨੀ ਕੌਣ ਦਊ ਆ ਕੇ ਆਸਰਾ, ਹਾਏ ਨੀ ਕੌਣ ਦਊ ਆ ਕੇ ਆਸਰਾ, ਜਦੋਂ ਜੂਣਾ ਹੋ ਗਿਆ ਪਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਤੈਨੂੰ ਕੀ ਮੁਕਲਾਵਾ ਤਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ। ਸੱਧਰਾਂ ਦਾ ਖੂਨ ਕਰਕੇ ਆਪ ਵੈਰ ਨੇ ਗੱਡੀ ਦੇ ਵਿੱਚ ਬਹਿ ਗਈ। ਸੱਧਰਾਂ ਦਾ ਖੂਨ ਕਰਕੇ ਆਪ ਵੈਰ ਨੇ ਗੱਡੀ ਦੇ ਵਿੱਚ ਬਹਿ ਗਈ। ਤੜਪਦੀ ਲਾਸ਼ ਛੱਡ ਗਈ, ਰੂਹ ਕੱਢ ਕੇ ਵਜੂਦੋਂ ਲੈ ਗਈ।
ਨੀ ਓਦਾਂ ਤਾਂ ਮੈਂ ਕੀਨੇ ਮਾਰਨਾ, ਹਾਏ ਨੀ ਓਦਾਂ ਤਾਂ ਮੈਂ ਕੀਨੇ ਮਾਰਨਾ, ਮੈਨੂੰ ਤੇਰਾ ਹੀ ਵਿਛੋੜਾ ਮਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਤੈਨੂੰ ਕੀ ਮੁਕਲਾਵਾ ਤਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ।
Sikander Singh Khurmi.
ਦੁਨੀਆ ਤਾਂ ਲੱਖ ਵਸਦੀ ਹੋਣ ਯਾਰਾਂ ਦੇ ਨਾਲ ਬਹਾਰਾਂ, ਦੁਨੀਆ ਤਾਂ ਲੱਖ ਵਸਦੀ ਹੋਣ ਯਾਰਾਂ ਦੇ ਨਾਲ ਬਹਾਰਾਂ। ਗਮ ਦੇ ਕੇ ਸੁੱਖ ਲੈ ਜਾਨੀ ਹਰ ਸਾਹ ਤੇਰੀ ਜਿੰਦੜੀ ਤੋਂ ਵਾਰਾਂ। ਗਮ ਦੇ ਕੇ ਸੁੱਖ ਲੈ ਜਾਨੀ ਹਰ ਸਾਹ ਤੇਰੀ ਜਿੰਦੜੀ ਤੋਂ ਵਾਰਾਂ। ਨੀ ਪਿੰਦੇ ਦਾ ਨਾ ਰੋਗ ਟੁੱਟਣਾ, ਹਾਏ ਨੀ ਪਿੰਦੇ ਦਾ ਨਾ ਰੋਗ ਟੁੱਟਣਾ, ਕੋਈ ਦੱਸ ਜਾ ਵੈਰ ਨੇ ਦਾਰੂ। ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਨੀ ਪਿੱਛੇ ਰੋਂਦਾ ਯਾਰ ਛੱਡ ਗਈ, ਤੈਨੂੰ ਕੀ ਮੁਕਲਾਵਾ ਤਾਰੂ। ਨੀ ਪਿੱਛੇ ਰੋਂਦਾ, ਨੀ ਪਿੱਛੇ ਰੋਂਦਾ, ਨੀ ਪਿੱਛੇ ਰੋਂਦਾ ਯਾਰ ਛੱਡ ਗਈ।